ਦੋਸਤੋ, 4-5 ਦਿਨ ਪਹਿਲਾਂ ਆਪਾਂ ਨੇ ਤੁਹਾਨੂੰ ਇੱਕ ਵੀਡੀਓ ਸਾਂਝੀ ਕੀਤੀ ਸੀ, ਜਿੱਥੇ ਕਿ ਸਿੱਧੂ ਮੂਸੇਵਾਲੇ ਦੀ ਯਾਦਗਾਰ ਆ, ਉੱਥੇ ਕੰਮ ਚੱਲ ਰਿਹਾ। ਆਪਾਂ ਨੇ ਤੁਹਾਨੂੰ ਦੱਸਿਆ ਸੀ, ਵੀਡੀਓਜ਼ ਵਗੈਰਾ ਸਾਰਾ ਕੁਝ ਦਿਖਾਇਆ ਸੀ। ਤੇ ਜਿੱਥੇ ਸਿੱਧੂ ਮੂਸੇਵਾਲੇ ਦਾ statue ਲੱਗਿਆ ਹੋਇਆ ਹੈ, ਚਾਰੋਂ ਤਰਫ ਤੋਂ ਖੁੱਲ੍ਹਾ ਸੀ ਤੇ ਹੁਣ ਤੁਸੀਂ ਦੇਖ ਸਕਦੇ ਹੋ ਪਿਛਲੀ ਸਾਈਡ ਤੇ ਕੰਧ ਕਰ ਦਿੱਤੀ ਗਈ ਆ ਤੇ ਅੱਗੇ ਜਿਹੜਾ ਕੀ ਆ ਪੌੜੀਆਂ ਵਾਂਗੂ ਇੱਕ ਸਰਕੂਲੇਟਿਡ ਉੱਤੇ ਜਾਣ ਦੇ ਲਈ ਜਗ੍ਹਾ ਵੀ ਬਣਾ ਦਿੱਤੀ ਗਈ ਹੈ। ਪਿਛਲੀ ਸਾਈਡ ਤੋਂ ਤਾਂ ਕਵਰ ਕਰ ਦਿੱਤਾ ਗਿਆ ਹੈ, ਸ਼ਾਇਦ ਸਾਈਡਾਂ 'ਚੋਂ ਵੀ ਕਵਰ ਕਰ ਦਿੱਤਾ ਜਾਵੇਗਾ ਤੇ ਫਰੰਟ ਆ ਜਿਹੜਾ ਉਹ ਖੁੱਲ੍ਹਾ ਰੱਖਿਆ ਜਾਵੇਗਾ। ਤੁਹਾਡੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਸਾਂਝੇ ਕਰਿਓ। ਬਾਕੀ ਉੱਥੇ ਜਗ੍ਹਾ ਦੀ ਮੇਨਟੇਨੈਂਸ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਕੀਤੀ ਜਾ ਰਹੀ ਹੈ ਪਰਿਵਾਰ ਦੇ ਵੱਲੋਂ। 2-3 ਕਿੱਲਿਆਂ ਦੀ ਥਾਂ ਆ ਉੱਥੇ ਅਤੇ ਚਾਰ ਦੀਵਾਰੀ ਕਰ ਦਿੱਤੀ ਗਈ ਆ। ਸਿੱਧੂ ਮੂਸੇਵਾਲੇ ਦੇ ਫੈਨ ਜਿਹੜੇ ਆਉਂਦੇ ਨੇ ਦੂਰੋਂ ਦੂਰੋਂ, ਉਹਨਾਂ ਦੇ ਲਈ ਪਹਿਲਾਂ ਉੱਥੇ ਇੰਨੀ ਖੁੱਲ੍ਹੀ ਜਗ੍ਹਾ ਸੀ ਤੇ ਹੁਣ ਬਾਉਂਡਰੀ ਕਰ ਦਿੱਤੀ ਗਈ ਆ। ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਹੈ ਪਰਿਵਾਰ ਦੇ ਵੱਲੋਂ ਸਿੱਧੂ ਮੂਸੇਵਾਲੇ ਦੀ ਯਾਦਗਾਰ ਨੂੰ ਮੇਨਟੇਨ ਕਰਨ ਦਾ, ਕਿਉਂਕਿ ਦੂਰੋਂ ਦੂਰੋਂ ਲੋਕ ਉੱਥੇ ਆਉਂਦੇ ਨੇ ਤਾਂ ਬਣਦਾ ਵੀ ਸੀ ਉੱਥੇ। ਵੀਡੀਓ ਨੂੰ ਸ਼ੇਅਰ ਕਰ ਦਿਓ ਹਰ ਇੱਕ ਸਿੱਧੂ ਮੂਸੇਵਾਲੇ ਦੇ ਫੈਨ ਤੱਕ। ਧੰਨਵਾਦ।